Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਸ਼੍ਰੋਮਣੀ ਅਕਾਲੀ ਦਲ ਦੇ ਲਈ ਅੱਜ ਵੱਡਾ ਦਿਨ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰੇ Punjab ਦੇ ਵਿੱਚ ਅੱਜ ਵੱਡੇ ਪੱਧਰ ਤੇ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤੋਂ ਪਹਿਲਾਂ ਚੰਡੀਗੜ੍ਹ ਵਿਖੇ ਇੱਕ ਮੀਟਿੰਗ ਹੋਈ। ਸਵੇਰੇ ਹੋਈ ਮੀਟਿੰਗ ਤੋਂ ਬਾਅਦ ਪੂਰੇ Punjab ਦੇ ਵਿੱਚ ਇਸ ਮੁਹਿੰਮ ਨੂੰ ਲਾਂਚ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਨਵੇਂ ਮੈਂਬਰ ਬਣਾਉਣ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਇਹ ਮੈਂਬਰਸ਼ਿਪ ਮੁਹਿੰਮ ਪੱਚੀ ਫਰਵਰੀ ਤੱਕ ਚੱਲੇਗੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰੇ Punjab ਦੇ ਵਿੱਚ ਪੱਚੀ ਲੱਖ ਨਵੇਂ ਪਾਰਟੀ ਦੇ ਮੈਂਬਰ ਬਣਾਉਣ ਦਾ ਟੀਚਾ ਇਸ ਮੁਹਿੰਮ ਦੇ ਰਾਹੀਂ ਰੱਖਿਆ ਗਿਆ। ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਕਿਹਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਲਦ ਹੀ ਇਸ ਮੁਹਿੰਮ ਨੂੰ ਸ਼ੁਰੂਆਤ ਕਰੇ, ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਵੇ। ਤੁਹਾਨੂੰ ਦੱਸ ਦਈਏ, ਜਦੋਂ Sukhbir Singh Badal ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਸਜ਼ਾਵਾਂ ਸੁਣਾਈਆਂ ਗਈਆਂ ਸਨ, ਉਸੇ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਤਾਕੀਦ ਵੀ ਕੀਤੀ ਗਈ ਸੀ ਕਿ ਨਵੇਂ ਸਿਰੇ ਤੋਂ ਮੈਂਬਰਸ਼ਿਪ ਮੁਹਿੰਮ ਚਲਾਈ ਜਾਵੇ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਪੂਰਨ ਪੁਨਰ ਸੁਰਜੀਤ ਕੀਤਾ ਜਾਵੇ। ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਸੱਤ ਮੈਂਬਰੀ ਕਮੇਟੀ ਵੀ ਬਣਾਈ ਗਈ ਸੀ ਤੇ ਇਸੇ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਸੇ ਦੇ ਤਹਿਤ ਵੱਡੀ ਖਬਰ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ Sukhbir Singh Badal ਵੱਲੋਂ ਵੀ ਪਾਰਟੀ ਦੀ ਮੈਂਬਰਸ਼ਿਪ ਲਈ ਗਈ ਹੈ। ਸੁਖਬੀਰ ਸਿੰਘ ਬਾਦਲ ਅੱਜ ਸਵੇਰੇ ਹੋਈ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਸਨ ਚੰਡੀਗੜ੍ਹ ਵਿਖੇ, ਉਹ ਆਪਣੇ ਪਿੰਡ ਬਾਦਲ ਦੇ ਵਿੱਚ ਹੀ ਸਨ। ਪਿੰਡ ਬਾਦਲ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਟੀ ਦਫ਼ਤਰ ਦੇ ਵਿੱਚ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿੱਥੇ ਪਹੁੰਚ ਕੇ ਸੁਖਬੀਰ ਸਿੰਘ ਬਾਦਲ ਨੇ ਮੈਂਬਰਸ਼ਿਪ ਲਈ ਹੈ, ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਹਾਸਲ ਕੀਤੀ ਹੈ। ਸੁਖਬੀਰ ਸਿੰਘ ਬਾਦਲ ਇਸ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਵੀ ਨਜ਼ਰ ਆਏ ਨੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪਾਰਟੀ ਵੱਲੋਂ ਪੱਚੀ ਲੱਖ ਨਵੇਂ ਮੈਂਬਰ ਬਣਾਉਣ ਦਾ ਟੀਚਾ ਰੱਖਿਆ ਹੈ। ਇਸ ਤੋਂ ਇਲਾਵਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਆਏ ਨਤੀਜਿਆਂ ਨੂੰ ਲੈ ਕੇ ਵੀ ਸੁਖਬੀਰ ਸਿੰਘ ਬਾਦਲ ਬੋਲਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਸਿੱਖ ਅਤੇ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਹਰਿਆਣਾ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਨੇ ਉਸ ਦੇ ਵਿੱਚ ਸਿੱਖ ਸੰਗਤ ਨੇ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਨੇ ਇਹਨਾਂ ਚੋਣਾਂ ਨੂੰ ਲੈ ਕੇ ਹੋਰ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਸਟਾਰਟ ਕੀਤੀ ਹੈ, ਕੀ ਮਤਲਬ
ਸੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ, ਭੂੰਦੜ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ ਵੀਹ ਤਰੀਕ ਤੋਂ ਭਰਤੀ ਦਾ ਐਲਾਨ ਕੀਤਾ। ਸੋ ਅ- ਅਮ, ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲ ਪਿੰਡ ਹੈ, ਜਿੱਥੇ ਦਫ਼ਤਰ ਹੈ ਸਾਡਾ ਅਕਾਲੀ ਦਲ ਦਾ, ਉੱਥੇ ਸਾਡੀ ਮੁਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਆਦੇਸ਼ਾਂ ਦੇ ਤਹਿਤ, ਤੇ ਉਸ ਸੰਬੰਧ ਵਿੱਚ ਮੈਂ ਅੱਜ ਆਪਣੀ ਭਰਤੀ ਪਹਿਲੀ ਵਿੱਚ ਸ਼ਾਮਿਲ ਹੋਇਆ ਤੇ ਮੈਂਬਰਸ਼ਿਪ ਆਪਣਾ ਪਰਚੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ।
ਕਿੰਨਾ ਟੀਚਾ ਕਿੰਨਾ?
ਅਹ ਇੱਥੇ ਵਰਕਰ ਜਿਹੜੇ ਦੱਸ ਰਹੇ ਸੀ, ਤਕਰੀਬਨ ਚਾਲੀ ਹਜ਼ਾਰ ਵਰਕਰ ਇਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ। ਸਾਡਾ ਟਾਰਗੇਟ ਹੈ ਤਕਰੀਬਨ ਅ, ਪੰਜਾਹ ਲੱਖ ਤੱਕ ਮੈਂਬਰਸ਼ਿਪ ਸਾਡੀ ਅਕਾਲੀ ਦਲ ਦੀ ਹੈ।
ਸਰ, ਇਹ ਕੁਝ ਕੱਲ ਸ਼੍ਰੋਮਣੀ ਕਮੇਟੀ ਦੇ ਰਿਜ਼ਲਟ ਆਇਆ ਹਰਿਆਣਾ ਦੇ।
ਦੇਖੋ ਤੁਸੀਂ, ਗੱਲ ਕਲੀਅਰ ਹੈ, ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸੁੱਟੂਗੀ। ਦਾਦੂਵਾਲ ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ। ਉਹਨਾਂ ਨੇ Punjab 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆਹ ਦਾਦੂਵਾਲ ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ, ਦੇਖੋ ਆਪ ਹਾਰ ਗਏ ਹੈ। ਸੋ ਇਹ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ।